ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਫੇਰ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਵਿੱਚ। ਸੋ ਇੱਥੇ ਹਰ ਐਤਵਾਰ ਬਹੁਤ ਭਾਰੀ ਟਰੈਕਟਰਾਂ ਦੀ ਮੰਡੀ ਲੱਗਦੀ ਆ। ਖਰੀਦਣ ਅਤੇ ਵੇਚਣ ਵਾਲੇ ਵੀਰ ਮੇਰੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪਹੁੰਚਦੇ ਪਹੁੰਚਦੇ ਨੇ। ਸੋ ਆਜੋ ਤੁਹਾਨੂੰ ਜਾਣੂ ਕਰਵਾਉਣੇ ਆ ਇਕੱਲੇ ਇਕੱਲੇ ਟਰੈਕਟਰ ਤੋਂ ਤੇ ਦੱਸਦੇ ਆ ਕੀ ਕੰਡੀਸ਼ਨ ਆ, ਕੀ ਰੇਟ ਆ ਤੇ ਕੀ ਹਾਲਤ ਆ ਟਰੈਕਟਰਾਂ ਦੀ। ਸੋ ਸਭ ਤੋਂ ਪਹਿਲਾਂ ਖੜਾ ਜੀ ਜੌਂਡੀਅਰ, ਜੌਂਡੀਅਰ ਤਰਵੰਜਾ ਦਸ ਖੜਾ ਜੀ। ਇਹ ਟਰੈਕਟਰ ਦਾ ਮਾਡਲ ਹੈਗਾ ਤੇਰਾਂ ਤੇ ਛੇ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਬਹੁਤ ਸੋਹਣੀ ਪਈ ਆ, ਟਾਇਰ ਟੂਰ ਤਕਰੀਬਨ ਪੰਜਾਹ ਪਚਵੰਜਾ ਪਰਸੈਂਟ ਪਏ ਨੇ ਜੀ। ਮਾਰ ਲਓ ਨਿਗਾਹ, ਫਾਈਬਰ ਦੀ ਛਤਰੀ ਲੱਗੀ ਆ, ਬੂਫਰ ਵਾਫਰ ਲੱਗੇ ਹੋਏ ਨੇ। ਸੋਲਾਂ ਨੌ ਅਠਾਈ ਦੇ ਟਾਇਰ ਨੇ ਜੀ ਮਗਰਲੇ ਤੇ ਗੁੱਡੀਅਰ ਕੁਆਲਿਟੀ ਹੈ ਜੀ ਇਹਨਾਂ ਦੀ। ਕਰ ਲਓ ਚੈੱਕ, ਬਹੁਤ ਸੋਹਣੀ ਹਾਲਤ ਦਾ ਤੇ ਬਹੁਤ ਜਾਇਜ਼ ਰੇਟ ਦਾ ਟਰੈਕਟਰ ਖੜਾ ਜੀ। ਸੋ ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਡੀ I। ਦੋਸਤੋ, ਇਹ ਹੈਗਾ ਨੜਿਨਵੇਂ ਮਾਡਲ ਤੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਸੋਹਣੀ ਪਈ ਆ, ਦੇਖ ਲਓ। ਮਗਰਲੇ ਟਾਇਰ ਬਾਈਆਂ ਨੇ ਨਵੇਂ ਪਵਾਏ ਹੋਏ ਨੇ, ਮਾਰ ਸਕਦੇ ਹੋ ਨਿਗਾਹ, ਗੁੱਡੀ ਵੀ ਨਹੀਂ ਘਸੀ ਹਲੇ ਕੋਈ। ਤੇ ਮੂਹਰਲੇ ਟਾਇਰ ਤਕਰੀਬਨ ਹੈਗੇ ਨੇ ਵੀਹ ਕੁ ਪਰਸੈਂਟ ਜੀ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਛਤਰੀ ਨਵੀਂ ਆ, ਲੀਕੇਜ ਕੋਈ ਨਹੀਂ ਹੈਗੀ। ਛੇ ਝਰੀ ਦਾ ਟਰੈਕਟਰ ਆ ਜੀ, ਡਬਲ ਕਲੱਚ ਟਰੈਕਟਰ ਆ। ਸੋ ਅੱਗੇ ਦੋਸਤੋ ਖੜਾ ਫਾਰਮ ਟਰੈਕ ਸੱਠ। ਸੋ ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਸੋਹਣੀ ਆ। ਦੋ ਹਜ਼ਾਰ ਨੌ ਮਾਡਲ ਆ ਜੀ, ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਇਹ ਵੀ ਡਬਲ ਕਲੱਚ ਟਰੈਕਟਰ ਆ ਜੀ, ਫਾਰਮ ਟਰੈਕ ਸੱਠ। ਕਿਤੋਂ ਕੋਈ ਲੀਕੇਜ ਨਹੀਂ ਹੈਗੀ, ਪੂਰਾ ਵਧੀਆ ਪਿਆ ਹਿੱਸਾ ਹੁੱਸਾ, ਦੇਖ ਲਓ, ਮਾਰ ਲਓ ਨਿਗਾਹ। ਓਰੀਜਨਲ ਪੇਂਟ ਆ। ਟਾਇਰਾਂ ਦੀ ਹਾਲਤ ਤਕਰੀਬਨ ਹੈਗੀ ਹੈ ਜੀ ਆਪਣੀ ਪੰਤਾਲੀ ਤੋਂ ਪੰਜਾਹ ਪਰਸੈਂਟ ਪਿਛਲੇ ਤੇ ਅਗਲਿਆਂ ਦੀ ਦੋਨਾਂ ਦੀ। ਨਵੀਂ ਛਤਰੀ ਲੱਗੀ ਹੈ ਜੀ, ਛੇ ਝਰੀ ਦਾ ਟਰੈਕਟਰ ਆ। ਸੋ ਅੱਗੇ ਖੜਾ ਜੀ ਮੈਸੀ ਬਵੰਜਾ ਪੰਤਾਲੀ। ਸੋ ਇਹ ਵੀ ਨੌ ਮਾਡਲ ਆ ਜੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਬਹੁਤ ਸੋਹਣੀ ਪਈ ਆ। ਅੱਡਾ ਟਰੈਕਟਰ ਦਾ ਬਹੁਤ ਉੱਚਾ ਪਿਆ ਜੀ। ਗੁੱਡੀਅਰ ਦੇ ਟਾਇਰ ਨੇ ਟਰੈਕਟਰ ਦੇ। ਟਾਇਰਾਂ ਦੀ ਹਾਲਤ ਤਕਰੀਬਨ ਅੱਸੀ ਪਚਾਸੀ ਪਰਸੈਂਟ ਪਈ ਆ ਮੂਹਰਲੇ ਤੇ ਪਿਛਲਿਆਂ ਦੀ। ਮਾਰ ਲਓ ਨਿਗਾਹ, ਓਰੀਜਨਲ ਪੇਂਟ ਆ ਟਰੈਕਟਰ ਦਾ ਜੀ। ਨੌ ਮਾਡਲ ਆ ਜੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਦੇਖ ਲਓ। ਸੋ ਅੱਗੇ ਖੜਾ ਜੀ ਸਟੈਂਡਰਡ ਡੀ I ਤਿੰਨ ਸੌ ਪੰਤਾਲੀ। ਟਰੈਕਟਰ ਦੀ ਇਹਦੀ ਵੀ ਹਾਲਤ ਚੰਗੀ ਪਈ ਆ ਜੀ, ਪੇਂਟ ਪੂੰਟ ਪੂਰਾ ਵਧੀਆ ਪਿਆ। ਟਾਇਰ ਤਕਰੀਬਨ ਠੀਕ ਠਾਕ ਹੀ ਨੇ ਜੀ, ਵੀਹ ਕੁ ਪਰਸੈਂਟ ਨੇ ਮੰਨ ਕੇ ਚੱਲੋ ਟਾਇਰ। ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਟਰੈਕਟਰ ਆ, ਛੇ ਝਰੀ ਦਾ ਟਰੈਕਟਰ ਆ। ਇਹਦਾ ਜਿਹੜਾ ਮਾਡਲ ਹੈਗਾ ਜੀ ਪੰਜ ਆ ਤੇ ਡੇਢ ਲੱਖ ਰੁਪਏ ਟਰੈਕਟਰ ਦਾ ਰੇਟ ਆ। ਦੇਖੋ, ਮਾਰੋ ਨਿਗਾਹ।
ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਸੱਤ ਸੌ ਪੰਜਾਹ ਡੀ I। ਸੋ ਇਹ ਟਰੈਕਟਰ ਤਕਰੀਬਨ ਨਵਿਆਂ ਵਰਗਾ ਪਿਆ, ਛਤਰੀ ਛੁਤਰੀ ਮਾਰ ਲਓ ਨਿਗਾਹ, ਐਨ ਪੂਰੀ ਵਧੀਆ ਪਈ ਹੈ ਜੀ। ਅਠਾਰਾਂ ਮਾਡਲ ਆ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋਨਾਲੀਕਾ ਇੰਟਰਨੈਸ਼ਨਲ ਬਿਲਕੁਲ ਨਵਾਂ ਪਿਆ, ਟਾਇਰ ਟੂਰ, ਛਤਰੀ ਛੁਤਰੀ, ਹਿੱਸਾ ਹੁੱਸਾ, ਕਿਤੇ ਕੋਈ ਪੇਂਟ ਦੀ ਟੱਚਿੰਗ ਨਹੀਂ ਹੈਗੀ, ਕੋਈ ਕਲਮ ਵੀ ਨਹੀਂ ਲੱਗੀ ਹੋਈ ਹੈਗੀ। ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ, ਪੰਜਾਬ ਨੰਬਰ ਆ ਜੀ। ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਠ, ਨੜਿਨਵੇਂ ਮਾਡਲ ਆ ਜੀ, ਦੋ ਲੱਖ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਇਹਦੀ ਬਹੁਤ ਸੋਹਣੀ ਹੈ, ਨਵੇਂ ਟਾਇਰ ਨੇ ਜੀ, ਮਾਰ ਲਓ ਨਿਗਾਹ। ਮਗਰਲੇ ਟਾਇਰ ਵੀ ਬਿਲਕੁਲ ਨਵੇਂ ਨੇ, ਅਪੋਲੋ ਦੇ ਟਾਇਰ ਨੇ ਜੀ। ਡਬਲ ਕਲੱਚ ਟਰੈਕਟਰ ਆ ਜੀ, ਛੇ ਚਿਰੀ ਦਾ ਟਰੈਕਟਰ ਆ ਤੇ ਰੇਟ ਵੀ ਹਿਸਾਬ ਦਾ ਹੀ ਆ, ਬਾਕੀ ਮੌਕੇ ਤੇ ਰੇਟ ਦੀ ਜਿਹੜੀ ਉਹ ਵੱਧ ਘੱਟ ਹੋ ਜੂਗੀ। ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਫੇਰ ਸੱਤ ਸੌ ਪੰਤਾਲੀ ਡੀ I ਆ ਇਹ। ਸੋ ਟਰੈਕਟਰ ਇਹ ਵੀ ਬਹੁਤ ਸੋਹਣੀ ਹਾਲਤ ਦਾ ਜੀ, ਟਾਇਰ ਇਹਦੇ ਵੀ ਬਿਲਕੁਲ ਨਵੇਂ ਪਾਏ ਹੋਏ ਨੇ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਓਰੀਜਨਲ ਪੇਂਟ ਆ ਜੀ, ਮਾਰ ਲਓ ਨਿਗਾਹ। ਨਵੀਂ ਛਤਰੀ ਲੱਗੀ ਹੋਈ ਆ ਟਰੈਕਟਰ ਦੀ, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਦੋ ਹਜ਼ਾਰ ਤਿੰਨ ਮਾਡਲ ਆ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਰੇਟ ਦੀ ਜਿਹੜੀ ਮੌਕੇ ਤੇ ਵਾਧ ਘਾਟ ਹੋ ਜੂਗੀ। ਸੋ ਮਾਰੋ ਨਿਗਾਹ। ਟਰੈਕਟਰਾਂ ਦੇ ਖਰੀ ਟਰੈਕਟਰ ਖਰੀਦਣਾ ਤੇ ਵੇਚਣ ਦੇ ਚਾਹਵਾਨ ਮੇਰੇ ਵੀਰ ਇੱਥੇ ਜ਼ਰੂਰ ਪਹੁੰਚਣ ਮੋਗਾ ਮੰਡੀ 'ਚ। ਸੋ ਆਜੋ ਅੱਗੇ ਲੈ ਕੇ ਚੱਲਦੇ ਹਾਂ। ਸੋ ਅੱਗੇ ਖੜਾ ਜੀ ਆਇਸ਼ਰ। ਸੋ ਇਹਨੂੰ ਆਪਾਂ ਆਸ਼ਾ ਟਰੈਕਟਰ ਵੀ ਕਹਿ ਦਿੰਦੇ ਹਾਂ ਜੀ। ਟਰੈਕਟਰ ਦੀ ਹਾਲਤ ਇਹਦੀ ਵੀ ਚੰਗੀ ਪਈ ਆ ਜੀ। ਐਮ ਆਰ ਐਫ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਨੋਂ। ਟਾਇਰਾਂ ਦੀ ਹਾਲਤ ਆ ਲੇਕਿਨ ਜਿਹੜੀ ਉਹ ਤੀਹ ਤੋਂ ਪੈਂਤੀ ਪਰਸੈਂਟ ਆ। ਪਚਾਨਵੇਂ ਮਾਡਲ ਆ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਮਾਰ ਲਓ ਨਿਗਾਹ। ਸੋ ਅੱਗੇ ਖੜਾ ਜੀ ਐਚ ਐਮ ਟੀ ਪੈਂਹਠ ਬਾਈ। ਟਰੈਕਟਰ ਦੀ ਹਾਲਤ ਇਹਦੀ ਵੀ ਚੰਗੀ ਪਈ ਆ ਜੀ। ਉਨਾਹਠ ਗਿਆਰਾਂ ਦਾ ਭਰਾ ਹੀ ਆ ਤਕਰੀਬਨ ਇਹ। ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਮਾਰ ਲਓ ਨਿਗਾਹ ਤੁਸੀਂ, ਟਾਇਰ ਟੂਰ ਬਿਲਕੁਲ ਨਵੇਂ ਪਏ ਨੇ ਜੀ, ਦੇਖ ਲਓ। ਡਬਲ ਕਲੱਚ ਟਰੈਕਟਰ, ਛੇ ਚਿਰੀ ਦਾ ਟਰੈਕਟਰ ਆ ਜੀ ਇਹ ਵੀ। ਓਰੀਜਨਲ ਪੇਂਟ ਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕਿਤੇ ਕੋਈ ਲੀਕੇਜ ਵਾਲੀ ਗੱਲ ਨਹੀਂ ਹੈਗੀ ਜੀ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਸੋਹਣੀ ਆ, ਮਾਰ ਲਓ ਨਿਗਾਹ। ਬੂਫਰ ਵਾਫਰ ਲੱਗੇ ਹੋਏ ਨੇ, ਛਤਰੀ ਨਵੀਂ ਆ ਜੀ, ਸ਼ੀਟ ਵੀ ਨਵੀਂ ਆ ਬਿਲਕੁਲ। ਐਮ ਆਰ ਐਫ ਦੇ ਟਾਇਰ ਨੇ ਟਰੈਕਟਰ ਦੇ, ਹਿੱਸਾ ਪੂਰਾ ਵਧੀਆ ਪਿਆ, ਕਿਤੋਂ ਕੋਈ ਲੀਕੇਜ ਨਹੀਂ ਹੈਗੀ, ਪੇਂਟ ਪੂੰਟ ਪੂਰਾ ਵਧੀਆ ਪਿਆ ਜੀ। ਦੋ ਹਜ਼ਾਰ ਚਾਰ ਮਾਡਲ ਆ ਜੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਤੇ ਪੰਜਾਬ ਨੰਬਰ ਆ ਜੀ ਇਹ।
ਸੋ ਅੱਗੇ ਖੜਾ ਜੀ ਨਿਊ ਹੋਲੈਂਡ ਛੱਤੀ ਤੀਹ ਟਰੈਕਟਰ, ਇਹ ਵੀ ਬਿਲਕੁਲ ਨਵਾਂ ਖੜਾ ਜੀ, ਮਾਰ ਲਓ ਨਿਗਾਹ। ਐਮ ਆਰ ਐਫ ਦੇ ਟਾਇਰ ਨੇ, ਨਵੀਂ ਹਾਲਤ ਆ ਟਾਇਰ ਦੀ, ਟਾਇਰਾਂ ਦੀ ਵੀ, ਟਰੈਕਟਰ ਦੀ ਵੀ ਨਵੀਂ ਹਾਲਤ ਆ ਬਿਲਕੁਲ। ਵੂਫਰ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਡਬਲ ਕਲੱਚ ਟਰੈਕਟਰ, ਛੇ ਚੀਰੀ ਦਾ ਟਰੈਕਟਰ ਆ ਜੀ। ਨਿਊ ਹੋਲੈਂਡ ਸੁਪਰ ਛੱਤੀ ਤੀਹ, ਪੰਦਰਾਂ ਮਾਡਲ ਆ ਜੀ, ਪੰਜ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋ ਮਾਰ ਲਓ ਨਿਗਾਹ, ਸਾਰੇ ਪੇਂਟ ਪੂੰਟ ਤੇ ਓਰੀਜਨਲ ਪਿਆ, ਕਿਤੋਂ ਕੋਈ ਲੀਕੇਜ ਵਾਲੀ ਗੱਲ ਹੀ ਹੈ ਨਹੀਂ ਗੀ। ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਆ। ਸੋ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਵੀਰ ਤੱਕ ਟਰੈਕਟਰਾਂ ਦੀ ਵੀਡੀਓ ਪਹੁੰਚ ਸਕੇ। ਖਰੀਦਣ ਅਤੇ ਵੇਚਣ ਵਾਲੇ ਮੇਰੇ ਵੀਰ ਇੱਥੇ ਆਉਂਦੇ ਰਹਿੰਦੇ ਨੇ। ਸੋ ਤੁਹਾਨੂੰ ਹਰ ਐਤਵਾਰ ਨਵੇਂ ਤੋਂ ਨਵੇਂ ਟਰੈਕਟਰਾਂ ਦੀ ਇਨਫੋਰਮੇਸ਼ਨ ਮਿਲਦੀ ਰਹੂਗੀ, ਉਹਦੇ ਲਈ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਨਾ ਪੈਣਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਐਤਵਾਰ, ਤਦ ਤੱਕ ਲਈ ਧੰਨਵਾਦ।